ਹੁਣ ਦੇਖਿਆ ਜਾਏ ਤੇ it's just a drop in the sea, but ਜਿਹੜਾ ਬਾਹਰ ਨੈਰੇਟਿਵ ਹੈ ਇਸ ਵੇਲੇ, ਨੈਰੇਟਿਵ ਇਹ ਹੈ ਕਿ ਇੰਟਰਸਟ ਰੇਟ ਘਟਣੇ ਸ਼ੁਰੂ ਹੋਏ ਨੇ ਤੇ ਇਹ ਜਿਹੜੇ ਇੰਟਰਸਟ ਰੇਟ ਨੇ ਹੁਣ ਹੋਰ ਘਟਣਗੇ। ਪਹਿਲੀ ਗੱਲ ਸਾਨੂੰ ਸਮਝਣ ਦੀ ਇਹ ਲੋੜ ਹੈ ਕਿ ਇਹਦਾ ਸਾਰਿਆਂ ਤੇ ਇਫੈਕਟ ਨਹੀਂ ਹੋਣਾ, ਇਹਦਾ ਸਿਰਫ ਉਹਨਾਂ ਲੋਕਾਂ ਤੇ ਇਫੈਕਟ ਹੋਣਾ ਜਿਨ੍ਹਾਂ ਕੋਲ ਵੇਰੀਏਬਲ ਮਾਰਗੇਜ ਹੈ। ਕਿ ਮੰਨ ਲਓ ਮੈਂ ਰੀਅਲ ਐਸਟੇਟ ਏਜੰਟ ਹਾਂ, ਮੈਂ ਤੇ ਹਮੇਸ਼ਾ ਕਹਿੰਦੇ ਹੀ ਰਹਿਣਾ, ਭਾਈ ਲੈ ਲਓ, ਲੈ ਲਓ, ਲੈ ਲਓ। ਹੁਣ ਇਹ ਸਮਝਦਾਰੀ ਤੇ ਖਰੀਦਦਾਰ ਕੋਲ ਚਾਹੀਦੀ ਹੈ ਕਿ ਵੀ ਮੇਰੇ ਕੋਲ ਕਿੰਨੀ ਕਪੈਸਿਟੀ ਹੈ। ਹੁਣ ਇਹ ਜਿਸ ਤਰ੍ਹਾਂ ਹੀ ਕੱਲ੍ਹ ਕੁਆਟਰ ਘਟਿਆ ਹੈ, ਇੱਕ ਨਵਾਂ ਫਿਰ ਨੈਰੇਟਿਵ ਹੈ, ਜਿਹਨੂੰ ਤੁਹਾਨੂੰ ਯਾਦ ਹੋਣਾ ਪਿੱਛੇ ਵੀ ਅਸੀਂ ਗੱਲ ਕੀਤੀ ਸੀਗੀ ਕਿ ਜੇ ਤੁਹਾਡੇ ਕੋਲ ਡਾਊਨ ਪੇਮੈਂਟ ਨਹੀਂ ਹੈਗੀ ਤੇ ਅਸੀਂ ਤੁਹਾਨੂੰ ਦੇ ਦਿੰਦੇ 15%। ਹੁਣ ਕੱਲ੍ਹ ਦੀ ਉਹ ਗੱਲ ਫਿਰ ਗਰਮ ਹੋ ਗਈ ਹੈ ਕਿ ਸ਼ਾਇਦ ਜਿਹੜੇ ਲੋਕ ਇਹ ਸੋਚ ਰਹੇ ਸੀ ਵੀ ਮੇਰੇ ਕੋਲ ਹਾਲੇ ਡਾਊਨ ਪੇਮੈਂਟ ਨਹੀਂ ਹੈ, ਉਹ ਉਸ ਟਰੈਪ 'ਚ ਫਸ ਜਾਣ।
But over the past few months, Kalsi ਸਾਹਿਬ, ਕੀ ਤੁਹਾਡੇ ਕੋਲ ਜਿਹੜੇ ਲੋਕ ਆਉਂਦੇ ਨੇ, of course on general terms ਮੈਂ ਗੱਲ ਕਰ ਰਿਹਾ, ਕਿ ਕੀ ਉਹਨਾਂ ਦੇ ਫਾਈਨੈਂਸ਼ੀਅਲ ਸਟੇਟਸ ਵਿੱਚ ਕੁਝ ਬੈਟਰਮੈਂਟ ਹੋਈ? ਮੈਂ ਤਾਂ ਸੁਣ ਰਿਹਾ ਸੀ ਕਿ ਜੀ ਬੈਂਕਰਪਸੀਜ਼ ਵਿੱਚ ਵਾਧਾ ਹੋ ਰਿਹਾ, ਲੋਕ ਤਾਂ ਜਿਹੜੇ ਪੁਰਾਣੇ ਉਹਨਾਂ ਨੇ ਹੁਣ ਤਾਂ ਜਿਸ ਤਰ੍ਹਾਂ ਮਿਸਾਲ ਦੇ ਤੌਰ ਤੇ 2022, 2023 ਦੇ ਵਿੱਚ ਵੀ ਬੁਕਿੰਗਸ ਕਰਾਈਆਂ ਸੀ, ਉਹ ਵੀ ਛੱਡ ਕੇ ਭੱਜ ਰਹੇ ਹੈਗੇ ਨੇ ਇਹ ਚੀਜ਼ਾਂ ਨੂੰ।
ਪਰ ਹੁਣ ਇਸ ਵੇਲੇ ਪ੍ਰੀ ਕੰਸਟਰਕਸ਼ਨ ਤੇ ਛੱਡੋ, ਜਿਸ ਘਰ 'ਚ ਉਹ ਰਹਿ ਰਹੇ ਨੇ ਉਹਨਾਂ ਨੂੰ ਉਹ ਘਰ ਵੀ ਹੋਲਡ ਕਰਨਾ ਔਖਾ ਹੋਇਆ ਪਿਆ ਹੈ। ਹੁਣ ਲਾਸਟ ਵੀਕ ਅਸੀਂ ਤਿੰਨ ਇਹੋ ਜਿਹੀਆਂ ਫਾਈਲਾਂ ਕੀਤੀਆਂ ਹੈ, ਜਿਹ 'ਚ ਪ੍ਰੀ ਕੰਸਟਰਕਸ਼ਨ ਤੇ ਉਹਨਾਂ ਨੇ ਛੱਡੀਆਂ ਹੀ ਛੱਡੀਆਂ, ਪਲੱਸ ਉਹਨਾਂ ਨੂੰ ਆਪਣਾ ਘਰ ਵੀ ਛੱਡਣਾ ਪੈ ਗਿਆ।
The Harpreet Singh Show ਦੇ ਅੱਜ ਦੇ ਇਸ ਐਪੀਸੋਡ ਵਿੱਚ ਆਪ ਸਭ ਦਾ ਹਾਰਦਿਕ ਸਵਾਗਤ ਹੈ। ਹਰ ਇੱਕ ਪਾਸੇ ਲੋਕਾਂ ਦੇ ਕੋਲ, ਜਿਨ੍ਹਾਂ ਕੋਲ ਪ੍ਰਾਪਰਟੀ, ਉਹ ਬੜੇ ਖੁਸ਼ ਨੇ ਇਸ ਸਮੇਂ ਕਿ ਹੁਣ ਸਮਾਂ ਸਹੀ ਹੋਣ ਜਾ ਰਿਹਾ ਹੈ ਤੇ ਉਹਨਾਂ ਦੇ ਆਲਰੇਡੀ ਕੱਲ੍ਹ ਤੋਂ ਦਸਤਕ ਖਟਕਾਏ ਜਾ ਰਹੇ ਨੇ ਰੀਅਲਟਰਸ ਵੱਲੋਂ। ਵੈਲ, ਹੋਇਆ ਕੀ ਹੈ ਐਸਾ ਕਿ ਲੋਕ ਸਮਝ ਰਹੇ ਨੇ ਕਿ ਪ੍ਰਾਪਰਟੀ ਦੇ ਰੇਟਸ ਹੁਣ ਹੋਰ ਵੱਧ ਜਾਣਗੇ? ਹੋਇਆ ਇਸ ਤਰ੍ਹਾਂ ਕਿ ਜੀ ਬੈਂਕ ਆਫ ਕੈਨੇਡਾ ਨੇ ਇੰਟਰਸਟ ਰੇਟ ਜਿਹੜਾ ਘਟਾਇਆ ਹੈ, ਇਸ ਦਾ ਕੀ ਇੰਪੈਕਟ ਪੈ ਰਿਹਾ ਹੈ ਸਾਡੀ ਕਮਿਊਨਿਟੀ ਦੇ ਉੱਤੇ ਤੇ ਖਾਸ ਤੌਰ ਉੱਤੇ ਕੀ ਇਹ ਇੰਟਰਸਟ ਰੇਟਸ ਦੇ ਨਾਲ ਹੁਣ ਇਹ ਸਹੀ ਸਮਾਂ ਹੈ ਪ੍ਰਾਪਰਟੀ ਖਰੀਦਣ ਦਾ? ਕੀ ਇਹ ਇੰਟਰਸਟ ਰੇਟਸ ਹੋਰ ਘਟਣਗੇ? ਇਹਨਾਂ ਸਾਰੇ ਇਸ਼ੂਜ਼ ਤੇ ਅੱਜ ਅਸੀਂ ਗੱਲਬਾਤ ਕਰਾਂਗੇ Arvinder Kalsey ਜੀ ਨਾਲ, ਜਿਹੜੇ ਕਿ ਸਾਡੇ ਮਹਿਮਾਨ ਨੇ ਤੇ ਸਾਨੂੰ ਦੱਸਣਗੇ ਵਿਸਥਾਰ ਵਿੱਚ ਕਿ ਇਸ ਦਾ ਕਿੰਨਾ ਕੁ ਇੰਪੈਕਟ ਪਏਗਾ, 0.25 ਬੇਸਿਕ ਪੁਆਇੰਟ ਜਿਹੜਾ ਘਟਾਇਆ ਗਿਆ ਇੰਟਰਸਟ ਰੇਟ, ਤੇ ਆਉਣ ਵਾਲੇ ਸਮੇਂ 'ਚ ਅਸੀਂ ਕੀ ਕੁਝ ਦੇਖ ਸਕਨੇ ਹਾਂ। Should we buy the property, watch right now, or just jump into the market? So let's get Sardar Arvinder Singh Kalsey into the program and learn from him. Kalsi ਸਾਹਿਬ, ਜੀ ਆਇਆਂ ਨੂੰ, welcome to the program ਜੀ।
ਹਰਪ੍ਰੀਤ ਜੀ, thank you so very much ਔਰ ਤੁਹਾਡੇ ਤਮਾਮ ਵਿਊਅਰਸ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਮਸਤੇ ਤੇ ਆਦਾਬ ਜੀ।
Thank you ਜੀ, welcome. ਸੋ ਗੱਲ ਇਹ ਜੀ ਕਿ ਫੋਨ ਨਹੀਂ ਬੰਦ ਹੋ ਰਹੇ ਲੋਕਾਂ ਦੇ, ਦਰਵਾਜ਼ੇ ਵੀ ਖਟਕਣੇ ਸ਼ੁਰੂ ਹੋ ਗਏ ਨੇ ਕਿ ਜੀ ਹੁਣ ਤਾਂ ਬੱਲੇ ਬੱਲੇ ਹੋ ਗਈ, ਇੰਟਰਸਟ ਰੇਟ ਘਟਣੇ ਸ਼ੁਰੂ ਹੋ ਗਏ ਨੇ। ਸੋ ਇਹ 0.25 ਬੇਸ ਪੁਆਇੰਟ ਜਿਹੜਾ ਘਟਾਇਆ ਗਿਆ ਬੈਂਕ ਆਫ ਕੈਨੇਡਾ ਵੱਲੋਂ ਓਵਰਨਾਈਟ ਲੈਂਡਿੰਗ ਰੇਟ, ਇਸ ਨੂੰ ਤੁਸੀਂ ਕਿਸ ਨਜ਼ਰੀਏ ਤੋਂ ਦੇਖਦੇ ਹੋ? Being a financial expert, seeing what's happening all around us, please guide us ਕਿ ਕੀ ਹੋ ਰਿਹਾ ਇਸ ਦੇ ਉੱਤੇ।
ਹਰਪ੍ਰੀਤ ਜੀ, ਐਕਚੁਅਲੀ ਕੀ ਹੁੰਦਾ ਹੈ, ਜਦੋਂ ਜ਼ਿਆਦਾ ਇੰਤਜ਼ਾਰ ਤੋਂ ਬਾਅਦ ਕੋਈ ਚੀਜ਼ ਮਿਲਦੀ ਹੈ ਨਾ, ਉਹ ਬੜੀ ਚੰਗੀ ਲੱਗਦੀ ਹੈ। So we have been waiting for this moment for quite few years now ਕਿ ਕਦੋਂ Bank of Canada interest rate ਘਟਾਏਗਾ।
ਹੁਣ ਅਸੀਂ ਜੇ ਧਿਆਨ ਨਾਲ ਦੇਖੀਏ, ਕਾਫੀ ਦੇਰ ਤੋਂ ਅਸੀਂ ਕਿਆਸੇ ਲਾ ਰਹੇ ਸੀ ਵੀ ਜੂਨ ਚ ਘਟਣਗੇ, ਘਟਣਗੇ, ਕਿਉਂਕਿ ਸਾਡਾ ਇਨਫਲੇਸ਼ਨ ਰੇਟ ਜਿਹੜਾ ਹੁਣ 2.7 ਤੇ ਆ ਕੇ ਖੜਾ ਹੋਇਆ ਹੈ, ਜਿਹਦੇ ਨਾਲ ਇੱਕ ਉਮੀਦ ਜਾਗੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਨਫਲੇਸ਼ਨ ਹੋਰ ਘਟ ਸਕਦੀ ਹੈ। ਹੁਣ ਉਹਦੇ ਬੇਸ ਤੇ ਲੈ ਕੇ ਬਹੁਤ ਸਾਰੇ ਫਾਈਨੈਂਸ਼ੀਅਲ ਐਕਸਪਰਟਸ ਇਹੋ ਹੀ ਦੇਖ ਰਹੇ ਸੀ ਕਿ ਬੈਂਕ ਆਫ ਕੈਨੇਡਾ ਕਦੋਂ ਰੇਟ ਨੂੰ ਡਾਊਨ ਕਰੇਗਾ। ਇਵੈਂਚੁਅਲੀ, ਫਾਈਨਲੀ ਉਹਨਾਂ ਨੇ 0.25% ਆਪਣਾ ਬੇਸ ਰੇਟ ਘੱਟ ਕਰਤਾ। ਹੁਣ ਦੇਖਿਆ ਜਾਏ ਤੇ it's just a drop in the sea, but ਜਿਹੜਾ ਬਾਹਰ ਨੈਰੇਟਿਵ ਹੈ ਇਸ ਵੇਲੇ, ਨੈਰੇਟਿਵ ਇਹ ਹੈ ਕਿ ਇੰਟਰਸਟ ਰੇਟ ਘਟਣੇ ਸ਼ੁਰੂ ਹੋਏ ਨੇ ਤੇ ਇਹ ਜਿਹੜੇ ਇੰਟਰਸਟ ਰੇਟ ਨੇ ਹੁਣ ਹੋਰ ਘਟਣਗੇ। ਕੀ ਘਟਣਗੇ ਜਾਂ ਨਹੀਂ ਘਟਣਗੇ? ਜ਼ਰੂਰ ਘਟਣਗੇ, ਮੈਂ ਇਹ ਨਹੀਂ ਕਹਿੰਦਾ ਨਹੀਂ ਘਟਣਗੇ, but how and when, we don't know anything. ਇਹਦਾ ਕੋਈ ਕ੍ਰਿਸਟਲ ਬਾਲ ਨਹੀਂ। ਔਰ ਬੈਂਕ ਆਫ ਕੈਨੇਡਾ ਦੇ ਗਵਰਨਰ ਨੇ ਇਹ ਕਲੀਅਰਲੀ ਕਿਹਾ ਹੈ ਕਿ we'll be watching it very carefully. So for now 0.25 has come down, ਪਰ ਜਿਹੜਾ ਬਾਹਰ ਦਾ ਬਜ਼ ਹੈ ਉਹ ਸਾਰਿਆਂ ਨੂੰ ਇੰਜ ਲੱਗਦਾ ਹੈ ਕਿ ਜਿਵੇਂ ਅਚਾਨਕ ਰਾਤ ਤੋਂ ਬਾਅਦ ਦਿਨ ਚੜ੍ਹ ਗਿਆ, and people are very excited.
ਜੀ ਬਿਲਕੁਲ ਜੀ, people are very excited, but ਥੋੜਾ ਜਿਹਾ ਅਸੀਂ ਫਾਈਨੈਂਸ਼ੀਅਲ ਨੰਬਰਸ ਦੀ ਵੀ ਗੱਲਬਾਤ ਕਰੀਏ ਕਿ 0.25 ਬੇਸ ਪੁਆਇੰਟਸ ਘਟਣ ਦੇ ਨਾਲ ਇੱਕ ਆਲਰੇਡੀ ਜਿਹੜਾ ਮਾਰਗੇਜ ਹੋਲਡ ਕਰ ਰਿਹਾ ਜਾਂ ਜਿਹਨੇ ਮਾਰਗੇਜ ਲੈਣੀ ਹੈ, ਕਿੰਨਾ ਕੁ ਇੰਪੈਕਟ ਪਏਗਾ ਜੀ?
ਦੇਖੋ ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਜਿਹੜਾ 0.25 ਘਟਿਆ ਉਹ it's a very minor thing which has happened, but ਪਹਿਲੀ ਗੱਲ ਸਾਨੂੰ ਸਮਝਣ ਦੀ ਇਹ ਲੋੜ ਹੈ ਕਿ ਇਹਦਾ ਸਾਰਿਆਂ ਤੇ ਇਫੈਕਟ ਨਹੀਂ ਹੋਣਾ। ਇਹਦਾ ਸਿਰਫ ਉਹਨਾਂ ਲੋਕਾਂ ਤੇ ਇਫੈਕਟ ਹੋਣਾ ਜਿਨ੍ਹਾਂ ਕੋਲ ਵੇਰੀਏਬਲ ਮਾਰਗੇਜ ਹੈ। ਯਾਨੀ 0.25 ਦੀ ਜੇ ਪੇਮੈਂਟ ਘਟੇਗੀ ਵੀ, ਸਿਰਫ ਉਹਨਾਂ ਦੀ ਹੈ ਜਿਨ੍ਹਾਂ ਕੋਲ ਵੇਰੀਏਬਲ ਹੈ, ਔਰ ਜਿਨ੍ਹਾਂ ਕੋਲ ਆਲਰੇਡੀ ਫਿਕਸ ਹੈ ਉਹਨਾਂ ਲਈ ਤੇ 0.25 ਦਾ ਕੋਈ ਮਾਇਨਾ ਹੀ ਨਹੀਂ ਹੈਗਾ, so it does not affect them directly. ਹੁਣ ਅਸੀਂ ਅਕ੍ਰੋਸ ਦੀ ਟੇਬਲ ਚੱਲੀਏ, ਐਵਰੇਜਲੀ 1 ਮਿਲੀਅਨ ਡਾਲਰ ਦੀ ਸਾਰੇ ਲੋਕ ਆਪਣੇ ਉੱਤੇ ਮਾਰਗੇਜ ਲੈ ਕੇ ਬੈਠੇ ਹੈ, ਕਿਉਂਕਿ ਘਰਾਂ ਦੀਆਂ ਪ੍ਰਾਈਸਿਸ ਇਹੋ ਜਿਹੀਆਂ। ਸੋ ਐਗਜ਼ਾਮਪਲ ਲਈ ਜੇ ਮੇਰੇ ਉੱਤੇ 1 ਮਿਲੀਅਨ ਡਾਲਰ ਦੀ ਮਾਰਗੇਜ ਹੋਵੇ ਤੇ ਮੈਨੂੰ ਜਿਹੜਾ ਮੰਥਲੀ ਉੱਤੇ ਡਿਫਰੈਂਸ ਪਏਗਾ $166.70, $166 ਤੇ 70 ਸੈਂਟ ਮੇਰੀ ਪੇਮੈਂਟ ਘਟ ਜਾਏਗੀ, ਪ੍ਰੋਵਾਈਡਡ ਮੇਰੇ ਕੋਲ ਵੇਰੀਏਬਲ ਮਾਰਗੇਜ ਹੋਵੇ। ਠੀਕ ਹੈ ਜੀ। ਹੁਣ ਜੇ 166 ਡਾਲਰ 70 ਸੈਂਟ ਨਾਲ ਕੀ ਸਾਨੂੰ ਕੋਈ ਫਰਕ ਪਏਗਾ? ਜ਼ਰੂਰ ਫਰਕ ਪਏਗਾ, ਕਿਉਂਕਿ it's a saving of money. ਪਰ ਕੀ ਮੇਰੀ ਪਾਕਟ ਤੇ ਅਸਰ ਪਏਗਾ? ਬਿਲਕੁਲ ਨਹੀਂ ਅਸਰ ਪਏਗਾ। ਰੀਜ਼ਨ ਬੀਇੰਗ ਕਿ ਜਿਹੜੀ ਮੇਰੀ ਮਾਰਗੇਜ ਹੈ ਨਾਰਮਲੀ ਅਕ੍ਰੋਸ ਦਾ ਟੇਬਲ ਹੈਗੀ 5 ਤੋਂ ਲੈ ਕੇ 8000 ਡਾਲਰ। ਜੇ ਹੁਣ 5000 ਤੋਂ 166 ਡਾਲਰ ਮੈਨੂੰ ਘੱਟ ਵੀ ਦੇਣੇ ਪੈਣਗੇ, ਕੀ ਮੈਨੂੰ ਕੋਈ ਫਰਕ ਪੈਣਾ ਉਸ ਚੀਜ਼ ਨਾਲ? ਬਿਲਕੁਲ ਨਹੀਂ ਫਰਕ ਪੈਣਾ। ਸੋ ਇਸ ਵਜ੍ਹਾ ਕਰਕੇ it's a mind game now ਕਿ ਤੁਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਅਲਾਈਨ ਕਰਦੇ ਹੋ।
ਹੁਣ ਕੀ ਹੈਗਾ ਕਿ ਇਹਨੂੰ ਸਾਹਮਣੇ ਰੱਖ ਕੇ ਕੀ ਸਾਨੂੰ ਕੋਈ ਹਿਊਜ ਕਮਿਟਮੈਂਟਸ ਕਰਨੀਆਂ ਚਾਹੀਦੀਆਂ? ਮੇਰੀ ਨਜ਼ਰ ਤੇ ਬਿਲਕੁਲ ਕੋਈ ਕਮਿਟਮੈਂਟ ਨਹੀਂ ਹਾਲੇ ਕਰਨੀ ਚਾਹੀਦੀ। ਹਾਲੇ ਪਤਾ ਨਹੀਂ ਅੱਗੇ ਕੀ ਵੇਖਣ ਨੂੰ ਮਿਲਣਾ ਜਾਂ ਕੀ ਨਹੀਂ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਕੱਲ੍ਹ ਨੂੰ ਜੇ ਇਨਫਲੇਸ਼ਨ ਰੇਟ ਉੱਪਰ ਚਲਾ ਗਿਆ ਤੇ ਕੋਈ ਵੱਡੀ ਗੱਲ ਨਹੀਂ ਕਿ ਇੰਟਰਸਟ ਰੇਟ ਫਿਰ ਰਿਵਾਈਜ਼ ਕੀਤਾ ਜਾਵੇ, ਯਾਨੀ ਉੱਪਰ ਨੂੰ ਜਾਵੇ। ਫੋਰ ਐਗਜ਼ਾਮਪਲ, ਇਹਦੇ ਲਈ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦਵਾਂ ਕਿ ਅਪ੍ਰੈਲ ਦੇ ਵਿੱਚ ਸਾਡੇ ਅਨਇੰਪਲੋਇਮੈਂਟ ਰੇਟ ਜਿਹੜੇ ਆ ਉੱਪਰ ਚਲੇ ਗਏ। ਸੋ ਇਨ ਅਦਰ ਵਰਡਸ, ਸਾਰੀਆਂ ਚੀਜ਼ਾਂ ਬੈਲੈਂਸ ਹੈ। ਐਂਡ ਸੈਕੰਡਲੀ, ਇੱਕ ਚੀਜ਼ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ ਹਰਪ੍ਰੀਤ ਜੀ, ਉਹ ਇਹ ਹੈ ਕਿ ਸਾਡਾ ਸਿਰਫ ਲੱਗਦਾ ਹੈ ਕਿ ਜਿਹੜਾ ਇੰਟਰਸਟ ਰੇਟ ਪ੍ਰਾਈਮ ਜਿਹੜਾ 5 ਤੋਂ 4.75 ਹੋਇਆ ਜਾਂ 4.75 ਹੋਇਆ ਹੈ, ਅਸੀਂ ਇਹਨੂੰ ਸਿਰਫ ਆਪਣੀ ਰੀਅਲ ਐਸਟੇਟ ਨਾਲ ਹੀ ਕਨੈਕਟ ਕਰਕੇ ਰੱਖਦੇ ਹਾਂ। No, no, not like that. Inflation ਦੇ ਬੜੇ ਸਾਰੇ ਕੰਪੋਨੈਂਟਸ ਨੇ, ਜਿਹਦੇ ਵਿੱਚ ਤੁਹਾਡਾ ਗਰੋਸਰੀ ਵੀ ਹੈ, ਤੁਹਾਡਾ ਰਹਿਣਾ ਬਹਿਣਾ ਹੈ, ਤੁਹਾਡੇ ਗੈਸ ਦੇ ਖਰਚੇ ਹੈ, ਘਰੇਲੂ ਖਰਚੇ ਹੈ। ਇਹ ਸਾਰਿਆਂ ਨੂੰ ਜਦੋਂ ਅਸੀਂ ਕੰਬਾਈਨ ਕਰੀਦਾ ਨਾ, ਫਿਰ ਸਾਡੇ ਕੋਲ ਇਨਫਲੇਸ਼ਨ ਦਾ ਰੇਟ ਨਿਕਲਦਾ ਕੀ ਹੈਗਾ। ਪਰ ਅਸੀਂ ਲੋਕ ਇੱਕੋ ਗੱਲ ਤੇ ਫੋਕਸ ਬੈਠੇ ਹਾਂ ਕਿ ਜੀ ਘਰਾਂ ਦੇ ਹੁਣ ਸਸਤੇ ਹੋ ਜਾਣੇ, ਘਰਾਂ ਦੇ ਸਸਤੇ ਹੋ ਜਾਣੇ ਆ। ਮਾਫ ਕਰਨਾ, ਜੇ ਤੁਹਾਡੇ ਕੋਲ ਤੱਕ ਕੱਲ੍ਹ ਦੀ ਅਫੋਰਡੇਬਿਲਟੀ ਸੀ ਨਾ ਘਰ ਖਰੀਦਣ ਦੀ, ਤੇ ਘਰ ਕੱਲ੍ਹ ਵੀ ਸਸਤਾ ਸੀ। ਜੇ ਅੱਜ ਅਫੋਰਡੇਬਿਲਟੀ ਹੈ ਤੇ ਘਰ ਅੱਜ ਵੀ ਸਸਤਾ ਹੈ। End of the day, bottom line ਹੈ ਕਿ ਤੁਸੀਂ ਅਫੋਰਡੇਬਿਲਟੀ ਤੁਹਾਡੇ ਕੋਲ ਹੈਗੀ ਹੈ, ਤੁਹਾਡੀ ਇਨਕਮ ਵਧੀ ਜਾਂ ਨਹੀਂ। ਹੁਣ 0.25 ਨਾਲ ਜੇ 166 ਡਾਲਰ ਵਧੇ ਘਟੇ ਨੇ ਤੇ ਮੇਰੀ ਕਿਹੜੀ ਤਨਖਾਹ ਵਧ ਗਈ ਹੈ? ਜਾਂ ਤੇ ਅਗਲੇ ਮਹੀਨੇ ਤੋਂ ਮੈਂ 5000 ਦੀ ਜਗ੍ਹਾ 6000 ਘਰ ਲਿਆਉਣ ਲੱਗਾ ਤੇ ਮੈਨੂੰ ਰਿਲੀਫ ਮਿਲੇ। No, it's not like that. So similarly, ਜੇ ਅਸੀਂ ਓਵਰਆਲ ਸਪਰੈਡ ਓਵਰ ਦੇਖੀਏ ਮਾਰਕੀਟ ਦਾ, ਮਾਰਕੀਟ ਦੇ ਵਿੱਚ ਹਾਲੇ ਕੋਈ ਐਸਾ ਸਾਈਨ ਨਹੀਂ ਹੈ ਕਿ ਇਨਫਲੇਸ਼ਨ ਥੱਲੇ ਜਾ ਰਹੀ ਹੈ, ਚੀਜ਼ਾਂ ਸਸਤੀਆਂ ਹੋ ਰਹੀਆਂ। ਬਾਕੀ ਜੇ ਸਾਡੇ ਕੋਲ ਬੈਂਚਮਾਰਕ ਤੇ ਆਈਏ ਨਾ ਕਿ ਸ਼ਾਇਦ ਜਿਸ ਤਰ੍ਹਾਂ ਪਹਿਲੋਂ ਸੀਗਾ ਉਹ ਹੋਏਗਾ, ਉਹ ਤੇ ਸੁਪਨੇ 'ਚ ਵੀ ਨਾ ਸੋਚੋ, ਨਾ ਕਦੀ ਉਹਦੇ ਉੱਤੇ ਰਿਲਾਈ ਕਰਨਾ। ਹੁਣ ਤੇ ਇੱਕ ਨਵਾਂ ਸਵੇਰਾ ਹੈ, ਨਵੀਂ ਜ਼ਿੰਦਗੀ ਹੈ ਔਰ ਸਾਨੂੰ ਇੱਕ ਨਵੇਂ ਤਰੀਕੇ ਨਾਲ ਇਹਦਾ ਡੀਲ ਕਰਨਾ ਪੈਣਾ।
ਜੀ, ਪਰ ਮਾਰਕੀਟ ਦੇ ਵਿੱਚ ਜੋ ਅਗੇਨ ਜੀ, ਹਰ ਫੀਲਡ ਦੇ ਵਿੱਚ ਵੱਖਰੇ ਵੱਖਰੇ ਸੋਚ ਦੇ ਮਾਹਰ ਬੈਠੇ ਹੁੰਦੇ ਨੇ। ਜਦੋਂ ਅਸੀਂ ਰੀਅਲ ਐਸਟੇਟ ਦੀ ਗੱਲ ਕਰਨੇ ਆ ਤਾਂ ਹੁਣ ਇੰਟਾਈਸਮੈਂਟ ਸ਼ੁਰੂ ਹੋ ਗਈਆਂ ਨੇ। ਜਿਹੜੇ ਅੰਕੜੇ ਨੇ ਪਿਛਲੇ ਥੋੜ੍ਹੇ ਜਿਹੇ, ਉਹਨੂੰ ਮੈਂ ਟੱਚ ਕਰਨਾ ਚਾਹਾਂਗਾ। ਤੁਹਾਡੇ ਇਲਾਕੇ ਯਾਨੀ ਕਿ ਈਸਟ ਕੋਸਟ ਦੇ ਉੱਤੇ ਟੋਰਾਂਟੋ ਇਲਾਕੇ ਤੋਂ ਖਬਰ ਆਈ ਸੀ ਕਿ ਜੀ 26,000 ਯੂਨਿਟਸ ਜਿਹੜੀਆਂ ਹੈਗੀਆਂ ਨੇ, ਯਾਨੀ ਕਿ ਅਪਾਰਟਮੈਂਟ ਜਿਹੜੀਆਂ ਬਿਲਡਿੰਗਸ ਬਣਨੀਆਂ ਸੀ, ਉਹ ਬਿਲਡਰਸ ਡਿਵੈਲਪਰਸ ਨੇ ਹੋਲਡ ਤੇ ਪਾ ਦਿੱਤੀਆਂ ਸੀ ਕਿਉਂਕਿ 2022 ਤੋਂ ਬਾਅਦ ਕੋਈ ਬਹੁਤੀ ਵਿਕਰੀ ਹੋਈ ਨਹੀਂ। ਹੁਣ ਵੀ ਬਹੁਤ ਸਾਰੇ ਲੋਕ ਫਸੇ ਹੋਏ ਨੇ। ਤੁਸੀਂ ਤਾਂ ਹਰ ਰੋਜ਼ ਡੀਲ ਕਰਦੇ ਹੋ ਬੈਂਕਰਪਸੀਜ਼ ਨਾਲ, ਬਹੁਤ ਸਾਰੇ ਲੋਕ ਤੁਹਾਡੇ ਕੋਲ ਆ ਕੇ ਦੱਸਦੇ ਨੇ ਕਿਵੇਂ ਉਹ ਪਿਛਲੇ ਮਹੀਨਿਆਂ ਦੇ ਵਿੱਚ ਆਪਣੇ ਘਰਾਂ ਨੂੰ ਛੱਡ ਕੇ, ਆਪਣੇ ਅਪਾਰਟਮੈਂਟਸ ਦੇ ਜਿਹੜੇ ਪ੍ਰੀ ਸੇਲ ਸਨ ਉਹਨਾਂ ਦੇ ਪੈਸੇ ਛੱਡ ਕੇ ਭੱਜੇ ਨੇ। ਪਰ ਹੁਣ ਮੁੜ ਤੋਂ ਉਹੀ ਚੀਜ਼ ਪਾਈ ਜਾ ਰਹੀ ਸੀ, ਹੁਣ ਤਾਂ ਇੰਟਰਸਟ ਰੇਟ ਘਟ ਗਿਆ ਤੇ ਲੋਕਾਂ ਨੂੰ ਇੱਥੇ ਕੀ ਨਹੀਂ 10% ਤੇ ਛੱਡੋ, 5% ਤੇ ਵੀ ਕਿਹਾ ਜਾ ਰਿਹਾ ਤੁਸੀਂ ਮਾਰਕੀਟ ਵਿੱਚ ਜੰਪ ਕਰ ਦਿਓ ਕਿਉਂਕਿ ਇਹ ਹੁਣ ਸਹੀ ਸਮਾਂ ਹੈ, ਇੰਟਰਸਟ ਰੇਟ ਘਟ ਰਿਹਾ ਹੈ, ਹੋਰ ਘਟ ਜਾਏਗਾ, ਤੁਹਾਨੂੰ ਬੈਨੀਫਿਟ ਹੋ ਜਾਏਗਾ। ਥੋੜ੍ਹਾ ਜਿਹਾ ਉਸ ਮੁਤੱਲਕ ਦੱਸੋ ਕਿ ਕੀ ਇਹ ਸਿਚੁਏਸ਼ਨ ਜਿਹੜੀ ਗਰਾਊਂਡ ਰਿਐਲਿਟੀ, ਉਸ ਵਿੱਚ ਕੋਈ ਚੇਂਜਸ ਪਿਛਲੇ ਸਮੇਂ 'ਚ ਤੁਸੀਂ ਦੇਖੇ? ਕੀ ਲੋਕਾਂ ਨੇ ਹੁਣ ਕਹਿਣਾ ਬੰਦ ਕਰ ਦਿੱਤਾ ਹੈ ਕਿ ਜੀ ਉਹਨਾਂ ਤੇ ਬੋਝ ਘਟ ਗਿਆ ਹੈ, ਉਹ ਆਪਣੇ ਪ੍ਰੀ ਸੇਲਸ ਛੱਡ ਰਹੇ ਨੇ, ਤੇ ਕੀ ਲੋਕਾਂ ਨੂੰ ਪ੍ਰੀ ਸੇਲਸ ਜੰਪ ਕਰਨਾ ਚਾਹੀਦਾ ਹੈ?
ਦੇਖੋ, ਪਹਿਲੀ ਗੱਲ ਤੇ ਹੈਗੀ ਹੈ ਕਿ ਮੰਨ ਲਓ ਮੈਂ ਰੀਅਲ ਐਸਟੇਟ ਏਜੰਟ ਹਾਂ, ਮੈਂ ਤੇ ਹਮੇਸ਼ਾ ਕਹਿੰਦੇ ਹੀ ਰਹਿਣਾ, ਭਾਈ ਲੈ ਲਓ, ਲੈ ਲਓ, ਲੈ ਲਓ। ਹੁਣ ਇਹ ਸਮਝਦਾਰੀ ਤੇ ਖਰੀਦਦਾਰ ਕੋਲ ਚਾਹੀਦੀ ਹੈ ਕਿ ਵੀ ਮੇਰੇ ਕੋਲ ਕਿੰਨੀ ਕੁ ਕਪੈਸਿਟੀ ਹੈ। ਹੁਣ ਇਹ ਜਿਸ ਤਰ੍ਹਾਂ ਹੀ ਕੱਲ੍ਹ ਕੁਆਟਰ ਘਟਿਆ ਹੈ, ਇੱਕ ਨਵਾਂ ਫਿਰ ਨੈਰੇਟਿਵ ਹੈ, ਜਿਹਨੂੰ ਤੁਹਾਨੂੰ ਯਾਦ ਹੋਣਾ ਪਿੱਛੇ ਵੀ ਅਸੀਂ ਗੱਲ ਕੀਤੀ ਸੀਗੀ ਕਿ ਜੇ ਤੁਹਾਡੇ ਕੋਲ ਡਾਊਨ ਪੇਮੈਂਟ ਨਹੀਂ ਹੈਗੀ ਤੇ ਅਸੀਂ ਤੁਹਾਨੂੰ ਦੇ ਦਿੰਦੇ 15%। ਹੁਣ ਕੱਲ੍ਹ ਦੀ ਉਹ ਗੱਲ ਫਿਰ ਗਰਮ ਹੋ ਗਈ ਹੈ ਕਿ ਸ਼ਾਇਦ ਜਿਹੜੇ ਲੋਕ ਇਹ ਸੋਚ ਰਹੇ ਸੀ ਵੀ ਮੇਰੇ ਕੋਲ ਹਾਲੇ ਡਾਊਨ ਪੇਮੈਂਟ ਨਹੀਂ ਹੈ, ਉਹ ਉਸ ਟਰੈਪ 'ਚ ਫਸ ਜਾਣ। ਹੁਣ ਇਹ ਇਸ ਵੇਲੇ ਜਿਹੜੀ ਬਿਲਡਰ ਦੀ ਮਾਰਕੀਟ ਹੈ, ਹਾਲੇ ਬਿਲਡਰ ਕੋਲੋਂ ਆਵਾਜ਼ ਨਹੀਂ ਆਈ ਕਿ ਅਸੀਂ ਬਣਾਉਣ ਲੱਗੇ ਹਾਂ। ਇਹ ਤੇ ਸਾਡੇ ਸਿਰਫ ਰੀਅਲ ਐਸਟੇਟ ਏਜੰਟ ਜਿਹੜੇ ਨੇ, ਉਹੀ ਇਸ ਗੱਲ ਨੂੰ ਸਟਰੋਂਗਲੀ ਇਸ ਵੇਲੇ ਬਾਹਰ ਲਿਆ ਰਹੇ ਨੇ ਕਿ ਜੀ ਹੁਣ ਮਾਰਕੀਟ ਚੇਂਜ ਹੋਣੀ ਹੈ। ਇੱਕ ਛੋਟੀ ਜਿਹੀ ਗੱਲ ਮੈਂ ਇਹ ਕਹਿਣਾ ਚਾਹਾਂਗਾ ਕਿ ਅੱਜ ਬੈਠੇ ਅਸੀਂ 2024 'ਚ, ਇਸ ਵੇਲੇ 26, 27, 28 ਦੀ ਕਲੋਜ਼ਿੰਗ ਦੇ ਉੱਤੇ ਲੋਕੀ ਸਾਈਨ ਤੁਹਾਡੇ ਕੋਲ ਕਰਾ ਰਹੇ ਨੇ। ਤੁਸੀਂ ਕੀ ਸਮਝਦੇ ਹੋ, ਆਉਣ ਵਾਲੇ 3-4 ਸਾਲ ਦੇ ਵਿੱਚ ਪ੍ਰਾਪਰਟੀਆਂ ਤੇ ਮਟੀਰੀਅਲ ਦੇ ਰੇਟ ਘਟਣਗੇ? ਸਟੀਲ ਦਾ ਰੇਟ ਘਟੇਗਾ? ਸੀਮੈਂਟ ਦਾ ਰੇਟ ਘਟੇਗਾ? ਬਜਰੀ ਦਾ ਰੇਟ ਘਟੇਗਾ? Absolutely not. ਇਹ ਜਿਹੜੇ ਅੱਜ ਬਿਲਡਰ ਆ ਰਹੇ ਨਾ ਮਾਰਕੀਟ ਦੇ ਵਿੱਚ, ਜਿਹੜੇ ਤੁਹਾਨੂੰ ਕਮਿਟਮੈਂਟ ਦੇ ਰਹੇ ਨੇ, ਮੈਨੂੰ ਤੇ ਅੰਦੇਸ਼ਾ ਹੈ ਕਿ ਇਹਨਾਂ ਚੋਂ ਅੱਧਿਆਂ ਨੇ ਕੱਲ੍ਹ ਨੂੰ ਪ੍ਰੋਜੈਕਟ ਬਣਾਉਣਾ ਹੀ ਨਹੀਂ। ਇਹਨਾਂ ਨੇ ਕਰ ਦੇਣੇ ਆ ਕਿ no, it's not viable, even not feasible to do it. ਹੁਣ ਦੂਜੇ ਬੰਨੇ ਸਾਡੀ ਓਨਟਾਰੀਓ ਗਵਰਨਮੈਂਟ ਨੇ ਥੋੜ੍ਹੇ ਜਿਹੇ ਕੁਝ ਮਿਲੀਅਨ ਡਾਲਰ ਸੈਂਕਸ਼ਨ ਕੀਤੇ ਨੇ ਵੀ ਅਸੀਂ ਘਰ ਬਣਾਉਣੇ ਆ, ਪਰ ਸਾਡੀ ਰੈੱਡ ਟੇਪ ਇੰਨੀ ਹੈ, ਯਾਨੀ ਸਾਡਾ ਜਿਹੜਾ ਕਹਿ ਲਓ ਸਿਟੀ ਲੈਵਲ ਦੇ ਉੱਤੇ, ਪ੍ਰੋਵਿੰਸ਼ੀਅਲ ਲੈਵਲ ਦੇ ਉੱਤੇ ਇੰਨਾ ਕੁਝ ਰੈੱਡ ਟੇਪ ਹੈ ਜਿਹੜੀ ਕਿ ਕੰਮ ਹੋਣ ਨਹੀਂ ਦਿੰਦੀ। ਸੋ ਟੈਕਨੀਕਲੀ ਹਾਲੇ ਤੇ ਵੇਟ ਐਂਡ ਵਾਚ ਵਾਲੀ ਗੱਲ ਹੈ। ਸੈਕੰਡਲੀ, ਜਿਹੜਾ 5% ਹੈ ਜਾਂ ਇੱਥੋਂ ਤੱਕ ਵੀ ਕਹਿੰਦੇ ਨੇ ਕਿ ਜਿਹੜੀ ਡਾਊਨ ਪੇਮੈਂਟ ਅੱਧੀ ਅਸੀਂ ਦੇਵਾਂਗੇ, ਅੱਧੀ ਤੁਸੀਂ ਦਿਓਗੇ ਔਰ ਉਹਦੇ ਉੱਤੇ ਤੁਹਾਨੂੰ ਪਰਸੈਂਟ ਇੰਟਰਸਟ ਵੀ ਦੇਵਾਂਗੇ। ਦੇਖੋ, ਇਹ ਲੋਲੀਪੌਪਸ ਜਿਹੜੀਆਂ ਲੈਣੀਆਂ ਨਾ, ਇਹ ਤੁਸੀਂ ਸੋਚ ਸਮਝ ਕੇ ਲੈਣਾ। ਉਹ ਸਿਰਫ ਇੱਕ ਗੱਲ ਚਾਹੁੰਦੇ ਨੇ ਵੀ ਕਿਸੇ ਤਰ੍ਹਾਂ ਤੁਸੀਂ ਫਾਰਮ ਦੇ ਉੱਤੇ ਦਸਤਖਤ ਕਰ ਦਿਓ। ਜਿਸ ਦਿਨ ਤੁਸੀਂ ਇੱਕ ਵਾਰੀ ਫਾਰਮ ਤੇ ਦਸਤਖਤ ਕਰਤੇ, ਤੁਹਾਨੂੰ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਇਹਦੇ ਕਨਸੀਕੁਐਂਸਿਸ ਕੀ ਹੈਗੇ ਨੇ। ਸੋ ਮੇਰੀ ਜੇ ਸਿੰਸੀਅਰ ਐਡਵਾਈਸ ਹੈ, ਉਹ ਸਾਰਿਆਂ ਨੂੰ ਇਹੋ ਹੀ ਹੈ ਕਿ please don't jump in this. ਹਾਲੇ ਹੋਰ ਰੁਕ ਜਾਓ, 3, 4, 6 ਮਹੀਨੇ ਹੋਰ ਰੁਕ ਜਾਓ। ਇਹ ਮਹਿੰਗੀਆਂ ਚੀਜ਼ਾਂ ਜਿੱਥੇ ਹੈਗੀਆਂ ਉੱਥੇ ਹੀ ਹੈ। ਹਾਂ, ਓਪਰਚੁਨਿਟੀ ਹੈ, it's a wonderful opportunity ਜਿਹਦੇ ਕੋਲ ਕਪੈਸਿਟੀ ਹੈ ਜਾਂ ਜਿਹਦੇ ਕੋਲ ਪੈਸਾ ਹੈਗਾ। ਪਰ ਜੇ ਪੈਸਾ ਨਹੀਂ ਹੈਗਾ ਤੇ ਖਾਲੀ ਜੇਬ ਸ਼ਾਪਿੰਗ ਨਾ ਕਰੋ। Please don't do that, otherwise ਇਹੋ ਜਿਹੀ ਸਿਚੁਏਸ਼ਨ ਜਿਹੜੀ ਹੋਰ ਖਰਾਬ ਹੋਣ ਦੇ ਜ਼ਿਆਦਾ ਚਾਂਸਸ ਨੇ।
But over the past few months, Kalsi ਸਾਹਿਬ, ਕੀ ਤੁਹਾਡੇ ਕੋਲ ਜਿਹੜੇ ਲੋਕ ਆਉਂਦੇ ਨੇ, of course on general terms ਮੈਂ ਗੱਲ ਕਰ ਰਿਹਾ, ਕਿ ਕੀ ਉਹਨਾਂ ਦੇ ਫਾਈਨੈਂਸ਼ੀਅਲ ਸਟੇਟਸ ਵਿੱਚ ਕੁਝ ਬੈਟਰਮੈਂਟ ਹੋਈ? ਮੈਂ ਤਾਂ ਸੁਣ ਰਿਹਾ ਸੀ ਕਿ ਜੀ ਬੈਂਕਰਪਸੀਜ਼ ਵਿੱਚ ਵਾਧਾ ਹੋ ਰਿਹਾ, ਲੋਕ ਤਾਂ ਜਿਹੜੇ ਪੁਰਾਣੇ ਉਹਨਾਂ ਨੇ ਹੁਣ ਤਾਂ ਜਿਸ ਤਰ੍ਹਾਂ ਮਿਸਾਲ ਦੇ ਤੌਰ ਤੇ 2022, 2023 ਦੇ ਵਿੱਚ ਵੀ ਬੁਕਿੰਗਸ ਕਰਾਈਆਂ ਸੀ, ਉਹ ਵੀ ਛੱਡ ਕੇ ਭੱਜ ਰਹੇ ਹੈਗੇ ਨੇ ਇਹ ਚੀਜ਼ਾਂ ਨੂੰ।
ਦੇਖੋ, ਗੱਲ ਇਹ ਹਰਪ੍ਰੀਤ ਜੀ ਕਿ ਜਦੋਂ ਉਹ ਬੁਕਿੰਗ ਹੋਈਆਂ ਵੀ ਹੈ ਨਾ, ਉਹਨਾਂ ਨੇ ਆਪਣੀ ਮਰਜ਼ੀ ਨਾਲ ਆਪਣੀ ਜੇਬ ਦੇ ਕੇ ਨਹੀਂ ਸੀ ਕਰਾਈਆਂ। ਉਹਨਾਂ ਨੂੰ ਤੇ ਦਿਖਾਇਆ ਗਿਆ ਕਿ ਇਹਦੇ ਵਿੱਚ ਐਪਰੀਸੀਏਸ਼ਨ ਹੈਗੀ ਹੈ, ਜਦੋਂ ਨੂੰ ਕਲੋਜ਼ਿੰਗ ਆਏਗੀ ਤੁਸੀਂ ਬਹੁਤ ਸਾਰੇ ਪੈਸੇ ਚ ਕਮਾ ਜਾਣੇ ਆ। ਪਰ ਇਸ ਬੇਸ ਤੇ, ਇਸ ਸਪੈਕੂਲੇਸ਼ਨ ਦੇ ਉੱਤੇ ਲੋਕਾਂ ਨੇ ਉਹ ਘਰ ਬੁੱਕ ਕੀਤੇ ਸੀ ਪ੍ਰੀ ਕੰਸਟਰਕਸ਼ਨ 'ਚ। ਪਰ ਹੁਣ ਇਸ ਵੇਲੇ ਪ੍ਰੀ ਕੰਸਟਰਕਸ਼ਨ ਤੇ ਛੱਡੋ, ਜਿਸ ਘਰ 'ਚ ਉਹ ਰਹਿ ਰਹੇ ਨੇ ਉਹਨਾਂ ਨੂੰ ਉਹ ਘਰ ਵੀ ਹੋਲਡ ਕਰਨਾ ਔਖਾ ਹੋਇਆ ਪਿਆ ਹੈ। ਹੁਣ ਲਾਸਟ ਵੀਕ ਅਸੀਂ ਤਿੰਨ ਇਹੋ ਜਿਹੀਆਂ ਫਾਈਲਾਂ ਕੀਤੀਆਂ ਹੈ, ਜਿਹ 'ਚ ਪ੍ਰੀ ਕੰਸਟਰਕਸ਼ਨ ਤੇ ਉਹਨਾਂ ਨੇ ਛੱਡੀਆਂ ਹੀ ਛੱਡੀਆਂ, ਪਲੱਸ ਉਹਨਾਂ ਨੂੰ ਆਪਣਾ ਘਰ ਵੀ ਛੱਡਣਾ ਪੈ ਗਿਆ। ਹੁਣ ਤੁਸੀਂ ਇਹ ਤੋਂ ਸੋਚੋ ਕਿ ਕਿੰਨੀ ਕੁ ਹਾਲਾਤ ਕਮਜ਼ੋਰ ਨੇ ਅੰਦਰੋਂ। ਸੈਕੰਡਲੀ, ਜੌਬ ਮਾਰਕੀਟ ਬੜੀ ਟਾਈਟ ਹੈ, ਉਹ ਜੌਬਾਂ ਅਵੇਲੇਬਲ ਨਹੀਂ ਹੈ। ਔਰ ਜਦੋਂ ਇਸ ਸਾਰੇ ਸਿਨੈਰੀਓ ਨੂੰ ਦੇਖੀਏ, ਅੱਗੇ ਨਾਲੋਂ ਤੇ ਮੈਂ ਕਹਾਂਗਾ ਅੱਗੇ ਸਿਚੁਏਸ਼ਨ ਹੋਰ ਵਰਸ ਹੋਈ ਹੈ ਔਰ ਆਉਣ ਵਾਲਾ ਟਾਈਮ ਜਿਹੜਾ ਹੈ, that is going to be really scary. So ਕਈ ਵਾਰੀ ਤੇ ਮੈਂ ਜਦੋਂ ਡਿਸਕਸ ਵੀ ਕਰਨਾ ਕਲਾਇੰਟਸ ਦੇ ਨਾਲ, I feel so sorry for them ਕਿ 33 ਸਾਲ, 40 ਸਾਲ ਦੀ ਜਿਹੜੀ ਮਿਹਨਤ ਸੀਗੀ, ਉਹ ਸਾਰੀ ਜ਼ੀਰੋ ਹੋ ਗਈ। ਸੋ don't speculate. ਸਪੈਕੂਲੇਟ ਹੁੰਦੀ ਅੰਦਾਜ਼ਿਆਂ ਨਾਲ ਗੇਮ। ਅੰਦਾਜ਼ਿਆਂ ਨਾਲ ਗੇਮ ਖੇਡੋ। ਜੇ ਤੁਸੀਂ ਸੋਲਿਡ ਹੋ, ਤੁਹਾਡੇ ਪੈਰ ਜ਼ਮੀਨ ਤੇ ਜੰਮੇ ਹੋਏ ਹੈ, ਤੁਹਾਡੇ ਕੋਲ ਪੈਸਾ ਧੇਲਾ ਹੈਗਾ ਹੈ, ਤੁਹਾਡੇ ਕੋਲ ਬੈਕਅਪ ਹੈਗੀ ਹੈ, ਤੇ then certainly there's nothing wrong with that. ਪਰ ਜੇ ਤੁਸੀਂ ਸਿਰਫ ਖਾਲੀ ਜੇਬ ਤੇ ਵੀ ਸੋਚ ਰਹੇ ਹੋ ਕਿ ਚੱਲ ਲੈ ਲੈਂਦੇ ਆ, ਹਾਲੇ ਤੇ 4 ਸਾਲ ਨੂੰ ਕਲੋਜ਼ਿੰਗ ਆਉਣੀ ਹੈ, 4 ਸਾਲ ਨੂੰ ਪਤਾ ਨਹੀਂ ਕੀ ਦਾ ਕੀ ਹੋ ਜਾਣਾ। So don't speculate, be real. ਅੱਜ ਅੱਜ ਚ ਰਹਿਣਾ ਸਿੱਖੀਏ ਆਪਾਂ ਥੋੜਾ ਜਿਹਾ। Let's live today, don't live tomorrow. ਔਰ ਜਿਹੜਾ ਹੁਣ ਹਾਦਸਾ, ਉਹ ਤੋਂ ਕੁਝ ਅਸੀਂ ਸਬਕ ਸਿੱਖੀਏ, ਨਾ ਕਿ ਫਿਰ ਉਹੀ ਗਲਤੀਆਂ ਅਸੀਂ ਦੁਹਰਾਈਏ।
ਐਬਸੋਲੂਟਲੀ। ਅੱਛਾ, ਇੱਕ ਗੱਲ ਦੱਸੋ ਕਿ ਸਾਡਾ ਮੇਜਰ ਟ੍ਰੇਡ ਜਿਹੜਾ ਹੈਗਾ ਅਮਰੀਕਾ ਨਾਲ ਹੈਗਾ। ਅਮਰੀਕਾ ਦੇ ਫੈਡਰਲ ਰਿਜ਼ਰਵ ਨੇ ਇੰਟਰਸਟ ਰੇਟ 'ਚ ਕਟੌਤੀ ਨਹੀਂ ਕੀਤੀ ਤੇ ਹੁਣ ਅਸੀਂ ਦੁਬਾਰਾ ਤੇ ਕਟੌਤੀ ਜਿਹੜੀ ਕੀਤੀ ਹੈ, ਸਾਡਾ ਫਰਕ ਅਬਾਊਟ 50 ਬੇਸ ਪੁਆਇੰਟਸ ਦਾ ਪੈ ਚੁੱਕਿਆ ਹੈਗਾ। ਸੋ ਕਿਉਂਕਿ ਅਸੀਂ ਹਮੇਸ਼ਾ ਹੀ ਅਮਰੀਕਾ ਨੂੰ ਫੋਲੋ ਕਰਦੇ ਹਾਂ, ਇਹ ਕੈਨੇਡਾ ਦੇ ਵਿੱਚ ਹੁਣ ਇਹ ਵੀ ਗੱਲਾਂ ਚੱਲ ਰਹੀਆਂ ਨੇ ਕਿਉਂਕਿ ਇਲੈਕਸ਼ਨਸ ਆ ਰਹੀਆਂ ਨੇ, ਸੋ ਇਹ ਲੋਕਾਂ ਨੂੰ ਥੋੜਾ ਜਿਹਾ ਪਲੀਜ਼ ਕਰਨ ਵਾਸਤੇ ਵੀ ਸ਼ਾਇਦ ਇਹ ਸਟੈਪ ਲਿਆ ਗਿਆ ਹੋਵੇ, ਭਾਵੇਂ ਇਸ ਦੀ ਅਜੇ ਵੇਟ ਕਰ ਸਕਦੇ ਸੀ sir, Bank of Canada should not have done it. What do you have to say about that?
ਦੇਖੋ, ਪਹਿਲੀ ਗੱਲ ਤੇ ਮੈਂ ਕਹਾਂਗਾ ਕਿ ਬੈਂਕ ਆਫ ਕੈਨੇਡਾ ਟੈਕਨੀਕਲੀ ਇੱਕ ਇੰਡੀਪੈਂਡੈਂਟ ਬਾਡੀ ਹੈ। ਉਹਦਾ ਗਵਰਨਮੈਂਟ ਦਾ ਉਹਦੇ ਉੱਤੇ ਕੋਈ ਜ਼ੋਰ ਨਹੀਂ ਹੁੰਦਾ। ਉਹਨਾਂ ਨੇ ਤੇ ਕੰਟਰੀ ਦੇ ਸਟੈਟਸ, ਨੰਬਰਸ ਦੇਖ ਕੇ ਡਿਸਾਈਡ ਕਰਨਾ ਕੀ ਹੈ। ਪਰ ਥੋੜਾ ਬਹੁਤ ਇਨਫਲੂਐਂਸ ਤੇ ਹੋ ਸਕਦਾ ਹੈ। ਮੈਂ ਇਹ ਨਹੀਂ ਕਹਿੰਦਾ ਕਿ ਗਵਰਨਮੈਂਟ ਜੋ ਕਵੇ ਉਹ ਕਰਨਗੇ ਉਹ, they will not do it. ਪਰ ਔਨ the other hand ਦੇਖੋ, ਇਹਦੇ ਨਾਲ ਈਜ਼ ਆਊਟ ਕਰਨਾ ਇੱਕ ਫਾਇਦਾ ਹੁੰਦਾ ਹੈ। ਜੇ ਥੋੜਾ ਜਿਹਾ ਇੰਟਰਸਟ ਰੇਟ ਘਟਿਆ ਹੈ ਤੇ ਮਨੀ ਦੀ ਸਰਕੂਲੇਸ਼ਨ ਵਧੇਗੀ ਮਾਰਕੀਟ 'ਚ। ਉਹਦੇ ਵਿੱਚ ਬਿਜ਼ਨਸ ਵਾਲਿਆਂ ਨੂੰ ਥੋੜੀ ਜਿਹੀ ਈਜ਼ੀ ਮਨੀ ਮਿਲੇਗੀ, ਯਾਨੀ ਘੱਟ ਇੰਟਰਸਟ ਰੇਟ ਤੇ ਮਿਲੇਗੀ। ਉਹਦੇ ਨਾਲ ਜਿਹੜਾ ਸਾਡਾ ਟ੍ਰੇਡ ਹੈ ਉਹ ਥੋੜਾ ਜਿਹਾ ਹੈਲਦੀ ਹੋ ਜਾਏਗਾ, ਯਾਨੀ ਟ੍ਰੇਡ ਅੱਛਾ ਹੋ ਜਾਏਗਾ। ਸੋ ਇਹ ਸਾਰੇ ਫੈਕਟਰਸ ਜਦੋਂ ਅਸੀਂ ਦੇਖੀਏ ਨਾ, ਕਿਉਂਕਿ ਅਸੀਂ ਥੋੜਾ ਕਲੋਜ਼ ਮਾਈਂਡਡ ਹੋ ਕੇ ਸਿਰਫ, ਜਿਵੇਂ ਮੈਂ ਅੱਗੇ ਗੱਲ ਕੀਤੀ ਕਿ ਰੀਅਲ ਐਸਟੇਟ ਵੱਲ ਦੇਖਨੇ ਆ, ਅਸੀਂ ਓਵਰਆਲ ਇਕਨੋਮੀ ਨੂੰ ਦੇਖੀਏ ਕਿ ਕੈਸ਼ ਫਲੋ, ਮਾਰਕੀਟ ਦਾ ਸਰਕੂਲੇਸ਼ਨ ਜ਼ਰੂਰ ਵੱਧ ਸਕਦਾ ਹੈ। ਬਾਕੀ ਜਿੱਥੋਂ ਤੱਕ ਇਲੈਕਸ਼ਨ ਦਾ ਸਟੰਟ ਹੈ, ਉਹ ਤੇ ਤੁਹਾਨੂੰ ਪਤਾ ਹਮੇਸ਼ਾ ਹੀ ਹੁੰਦਾ ਹੈ। ਅਸੀਂ ਹਾਲੇ ਵੀ ਆਪਣੀ ਲਿਮਿਟ ਤੋਂ ਵੱਧ ਖਰਚ ਕਰ ਰਹੇ ਹਾਂ, ਸਾਡੇ ਕੋਲ ਇੰਨਾ ਪੈਸਾ ਹੈ ਨਹੀਂ ਸਾਡੇ ਭਾਵੇਂ ਜੌਬ ਮਾਰਕੀਟ ਟਾਈਟ ਹੈ, ਪਰ ਫਿਰ ਵੀ ਅਸੀਂ ਕਰ ਰਹੇ ਹਾਂ। ਰਹਿ ਗਿਆ ਯੂਐਸ ਦੀ ਗੱਲ ਜਿਹੜੀ ਹੈ, ਯੂਐਸ ਵੀ ਅੰਦਰੂਨੀ ਤੌਰ ਤੇ ਜੇ ਤੁਸੀਂ ਧਿਆਨ ਨਾਲ ਸਾਰੇ ਫਾਈਨੈਂਸ਼ੀਅਲ ਮਾਰਕੀਟਸ ਨੂੰ ਪੜ੍ਹੋ, ਉਹਨਾਂ ਦੇ ਅੰਦਰੋਂ ਜਿਹੜੀ ਯੂਐਸ ਵੀ ਹੈ ਬਹੁਤ ਬੁਰੀ ਤਰ੍ਹਾਂ ਹਿੱਲੀ ਹੋਈ ਹੈ। ਪਿੱਛੇ ਜਿਹੇ ਤੇ ਵਰਲਡ ਬੈਂਕ ਉਹਨਾਂ ਨੂੰ ਇੱਕ ਵਾਰਨਿੰਗ ਦਿੱਤੀ ਸੀ ਕਿ ਜਿਸ ਤਰੀਕੇ ਨਾਲ ਤੁਸੀਂ ਖਰਚਾ ਕਰ ਰਹੇ ਹੋ, there is no time ਕਿ ਜਦੋਂ ਤੁਹਾਡੀ ਰੇਟਿੰਗ ਬਿਲਕੁਲ ਥੱਲੇ ਚਲੀ ਜਾਏਗੀ and you won't be able to afford that. ਪਰ ਐਂਡ ਆਫ the ਡੇ ਪੋਲੀਟੀਕਲ ਗੇਮਾਂ ਹੋਰ ਹੁੰਦੀਆਂ, ਫਾਈਨੈਂਸ਼ੀਅਲ ਗੇਮਾਂ ਥੋੜੀਆਂ ਹੋਰ ਹੈ, ਪਰ ਜਦੋਂ ਅਸੀਂ ਟੋਟੈਲਿਟੀ 'ਚ ਦੇਖੀਏ ਨਾ overall, so we have to be very careful, ਕਿਉਂਕਿ end of the day, for example, ਮੇਰੇ 10 ਦੋਸਤ ਨੇ, ਉਹ ਦਸੇ ਅਮੀਰ ਨੇ, ਪਰ ਮੈਂ ਜੇ ਗਰੀਬ ਹਾਂ ਤੇ ਮੈਂ ਆਪਣੇ ਘਰ ਨੂੰ ਦੇਖਾਂ, ਮੈਂ ਦਸਾਂ ਵੱਲ ਨਾ ਦੇਖਾਂ ਕਿ ਇਹਨਾਂ ਕੋਲ ਬਹੁਤ ਕੁਛ ਹੈ, ਮੈਂ ਵੀ ਲੈ ਲਵਾਂ। So if I can't afford it, I can't afford it. Try to live with your means. If you can do that, I can promise you, you could be in better shape. ਤੁਹਾਡੀ ਫੈਮਿਲੀ ਲਾਈਫ ਵੀ ਬੈਟਰ ਹੋ ਸਕਦੀ ਹੈ ਔਰ ਤੁਸੀਂ ਓਵਰਆਲ ਆਪਣੇ ਸਟਰਕਚਰ ਵਾਈਜ਼ ਵੀ ਆਪਣੇ ਫਾਈਨੈਂਸ਼ੀਅਲਸ ਨੂੰ।
ਜੀ ਕਲਸੀ ਸਾਹਿਬ, ਘਰਾਂ ਦੀਆਂ ਕੀਮਤਾਂ ਤਾਂ ਆਲਰੇਡੀ ਅਸਮਾਨ ਨੂੰ ਛੂ ਰਹੀਆਂ ਨੇ। ਅਪਾਰਟਮੈਂਟਸ ਹੁਣ 8-8, 9-9 ਲੱਖ ਦੇ ਹੋ ਗਏ ਦੋ ਬੈੱਡਰੂਮ ਦੇ। ਇਹ ਇੰਟਰਸਟ ਰੇਟਸ ਦੀ ਕਟੌਤੀ ਨਾਲ ਕੀ ਤੁਸੀਂ ਐਕਸਪੈਕਟ ਕਰ ਰਹੇ ਹੋ ਕਿ ਰੀਅਲ ਏਸਟੇਟ ਮਾਰਕੀਟ ਹੋਰ ਉੱਤੇ ਨੂੰ ਜਾਏਗੀ, ਸਟੇਬਲ ਰਹੇਗੀ ਜਾਂ ਥੱਲੇ ਨੂੰ ਜਾ ਸਕਦੀ ਹੈ?
ਹਰਪ੍ਰੀਤ ਜੀ, ਜਿੱਥੋਂ ਤੱਕ ਤੇ ਨੈਰੇਟਿਵ ਦੀ ਗੱਲ ਹੈ, ਹਵਾ ਹੈ, ਹਵਾ ਦੇ ਵਿੱਚ ਜੇ ਹੁਣ ਮੈਂ ਇੱਕ ਅਨਪੜ੍ਹ ਇਨਸਾਨ ਹਾਂ ਜਾਂ ਮੇਰੀ ਨੌਲੇਜ ਥੋੜੀ ਘੱਟ ਹੈ ਤੇ ਮੈਨੂੰ ਜਿਹੜਾ ਮੇਰਾ ਰੀਅਲ ਏਸਟੇਟ ਬ੍ਰੋਕਰ ਹੈ, ਏਜੰਟ ਹੈ, ਮੈਨੂੰ ਐਡਵਾਈਸ ਕਰ ਰਿਹਾ ਹੈ ਕਿ ਕਲਸੀ ਸਾਹਿਬ, ਛੇਤੀ ਲੈ ਲਓ, ਨਹੀਂ ਤੇ ਤੁਹਾਡੇ ਕੋਲ ਫੇਰ ਨਹੀਂ ਲਿਆ ਜਾਣਾ। ਤੇ ਜੇ ਤੇ ਉਸ ਟ੍ਰੈਂਡ ਦੇ ਵਿੱਚ ਲੋਕਾਂ ਨੇ ਜੰਪ ਕੀਤਾ ਤੇ ਜ਼ਰੂਰੀ ਗੱਲ ਹੈ ਕਿ ਰੇਟ ਹੋਰ ਉੱਪਰ ਜਾਣਗੇ। ਪਰ ਜੇ ਉਸ ਤਰੀਕੇ ਨਾਲ ਜੰਪ ਨਾ ਕੀਤਾ ਤੇ ਮਾਰਕੀਟ ਦੀ ਸਟੇਬਿਲਿਟੀ ਨੂੰ ਸਾਰਿਆਂ ਨੇ ਵਾਚ ਕੀਤਾ, ਪੋਸੀਬਲ ਚਾਂਸ ਹੈ ਕਿ ਹਾਲੇ ਹੋਰ 2-4 ਮਹੀਨੇ ਕੋਈ ਅਸਰ ਨਾ ਹੋਵੇ, ਕਿਉਂਕਿ ਪੀਪਲ ਵਾਚ ਐਂਡ ਸੀ ਵਾਲੀ ਪਾਲਿਸੀ ਲੈ ਕੇ ਚੱਲਣਗੇ। ਪਰ end of the day, what I'm trying to conclude is, it's all about your personal capacity and about your knowledge. ਇਸ ਪੁਆਇੰਟ ਤੇ ਮੈਂ ਇੱਕ ਜ਼ਰੂਰ ਕਹਾਂ ਹਰਪ੍ਰੀਤ ਜੀ, ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ ਹੈ ਕਿ ਪਲੀਜ਼ ਕਿਸੇ ਨਾਲ ਜਾ ਕੇ ਡਿਸਕਸ ਕਰੋ। ਇਸ ਤੋਂ ਪਹਿਲਾਂ ਕੋਈ ਤੁਸੀਂ ਫੈਸਲਾ ਕਰ ਲਓ ਜਾਂ ਸਾਈਨ ਕਰ ਲਓ ਔਰ ਫਿਰ ਬਾਅਦ ਚ ਕਹੋ ਜੀ ਮੇਰੇ ਨਾਲ ਧੱਕਾ ਹੋਇਆ ਹੈ। ਕੋਈ ਧੱਕਾ ਨਹੀਂ ਹੋਇਆ ਤੁਹਾਡੇ ਨਾਲ। ਤੁਸੀਂ ਆਪਣੇ ਆਪ ਜ਼ਿਆਦਾ ਜ਼ਿਆਦਾ ਸਿਆਣੇ ਬਣ ਕੇ ਸੋਚਿਆ ਕਿ ਮੈਂ ਆਪੇ ਕਰ ਸਕਦਾ। It's not that easy, ਕਿਉਂਕਿ ਇਹਦੀਆਂ ਨਾ ਬਹੁਤ ਸਾਰੀਆਂ ਪਰਤਾਂ ਹੈ। ਜਦੋਂ ਅਸੀਂ ਇੱਕ ਸਾਈਨ ਕਰਨੇ ਆ ਨਾ, ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਇਹਦੀ ਬੈਕਗ੍ਰਾਉਂਡ ਹੋਰ ਕੀ ਕੁਝ ਹੋਣਾ ਹੈ, ਮੇਰੇ ਨਾਲ ਕੀ ਹਾਲਾਤ ਵਿਗੜ ਸਕਦੇ ਨੇ। ਸੋ ਇਸ ਵਜ੍ਹਾ ਕਰਕੇ ਮੇਰੀ ਹੰਬਲ ਰਿਕੁਐਸਟ ਹੈ, ਭਾਵੇਂ ਤੁਸੀਂ ਮੈਨੂੰ ਫੋਨ ਕਰੋ, ਕਿਸੇ ਹੋਰ ਨੂੰ ਫੋਨ ਕਰੋ ਜਿਹਨੂੰ ਤੁਸੀਂ ਟਰਸਟ ਕਰਦੇ ਹੋ। End of the day, it's a trust game. ਕਿੱਥੇ ਤੁਹਾਡਾ ਯਕੀਨ ਹੈਗਾ ਹੈ? ਜੇ ਤੁਹਾਡਾ ਯਕੀਨ ਹੈਗਾ, so I feel you should talk to somebody, see your situation ਔਰ ਆਪਣੇ ਫਾਈਨੈਂਸਿਸ ਨੂੰ ਉਹਨਾਂ ਨੂੰ ਕਹੋ ਮੈਨੂੰ ਕੈਲਕੂਲੇਟ ਕਰਕੇ ਦੱਸੋ ਕਿ ਮੇਰੀ ਕੀ ਕੈਪੈਸਿਟੀ, ਮੈਂ ਕਿੰਨਾ ਅਫੋਰਡ ਕਰ ਸਕਦਾ। ਦੇਖੋ, ਜਿੰਨੀ ਦੇਰ ਚਾਬੀ ਤੁਹਾਡੇ ਹੱਥ 'ਚ ਹੈ ਨਾ, ਭਾਵੇਂ ਉਹ ਕਿਰਾਏ ਦਾ ਮਕਾਨ ਹੈ, ਭਾਵੇਂ ਆਪਣਾ ਮਕਾਨ ਹੈ, ਉਹ ਤੁਹਾਡਾ ਮਕਾਨ ਹੈ। ਪਰ ਸਿਰਫ ਚਾਬੀ ਦੀ ਖਾਤਰ ਆਪਣੀ ਜ਼ਿੰਦਗੀ ਨੂੰ ਤਬਾਹ ਨਾ ਕਰ ਲਓ ਕਿ ਜੀ ਮੈਂ ਆਪਣੇ ਨਾਂ ਤੇ ਹੀ ਲੈਣਾ ਸਾਰਾ ਕੁਝ। And secondly, ਤੁਹਾਡੇ ਕੋਲ ਪੋਸਿਬਿਲਿਟੀ ਹੈ ਨਾ ਇੱਕ ਬੰਦੇ ਨੂੰ ਕੁਆਲੀਫਾਈ ਕਰਨ ਦੀ, ਤੇ ਇਕੱਲੇ ਬੰਦੇ ਨੂੰ ਹੀ ਕੁਆਲੀਫਾਈ ਕਰੋ ਮਾਰਗੇਜ ਵਾਸਤੇ। ਇਹ ਨਾ ਕਰੋ ਕਿ ਪਾਪਾ ਜੀ ਦਾ ਵੀ ਨਾਂ ਪਾ ਲਈਏ, ਬੀਬੀ ਜੀ ਦਾ ਵੀ ਨਾਂ ਪਾ ਲਈਏ, ਮੇਰੀ ਵਾਈਫ ਦਾ ਵੀ ਆ ਜਾਏ, ਮੇਰੇ ਪੁੱਤਰ ਦਾ ਵੀ ਆ ਜਾਏ। ਉਹ ਮੈਂ ਕਿਉਂ ਕਿਹਾ ਹੈ ਕਿ ਰੱਬ ਨਾ ਕਰੇ ਜੇ ਕੱਲ ਨੂੰ ਕੋਲੈਪਸ ਹੋਵਾਂਗੇ ਨਾ, ਅਸੀਂ ਸਾਰੇ ਉਹਦੇ ਵਿੱਚ ਫਸ ਜਾਵਾਂਗੇ। So try to this thing ਕਿ ਲਾਇਬਿਲਿਟੀ ਅਸੀਂ ਇੱਕ ਜਾਂ ਦੋ ਬੰਦਿਆਂ ਤੋਂ ਉੱਤੇ ਜ਼ਿਆਦਾ ਨਾ ਚੁੱਕੀਏ, ਪਰ ਉਹ ਵੀ ਤਦ ਚੁੱਕੀਏ ਜੇ ਸਾਡੇ 'ਚ ਹਿੰਮਤ ਹੈ, ਸਾਡੇ ਮੋਢਿਆਂ 'ਚ ਇੰਨੀ ਜਾਨ ਹੈਗੀ ਹੈ। ਅਦਰਵਾਈਜ਼ I think ਜਿਹੜੀ ਇੱਕ ਰਾਤ ਕਹਿ ਲਓ ਸੁਖਾਵੀਂ ਲੰਘੇ, that's better other than ਕਿ ਮੈਂ ਜਾਗਦੇ ਹੀ ਸਾਰੀ ਰਾਤ ਕੱਢਦਾ, ਉਹਦਾ ਕੋਈ ਫਾਇਦਾ ਨਹੀਂ। So be little careful.
Absolutely. Well, ਤੁਸੀਂ ਬੜੀ ਸੋਹਣੀ ਸਲਾਹ ਦਿੱਤੀ ਕਿ ਚੱਦਰ ਤੋਂ ਬਾਹਰ ਪੈਰ ਨਾ ਪਸਾਰੀਏ। ਹਾਂ, ਜੇ ਕੈਪੈਸਿਟੀ ਹੈਗੀ ਤੇ ਜ਼ਰੂਰ ਅਸੀਂ ਇਨਵੈਸਟ ਕਰੀਏ ਜਾਂ ਖਰੀਦੀਏ, ਲੇਕਿਨ ਸੁਣੇ ਸੁਣਾਈ ਕਿ ਜੀ ਹੁਣ ਇਹ ਹੋ ਜਾਏਗਾ, ਉਹ ਹੋ ਜਾਏਗਾ, ਉਸ ਤੇ ਯਕੀਨ ਨਾ ਕਰੀਏ ਤੇ ਪ੍ਰੋਫੈਸ਼ਨਲ ਐਡਵਾਈਸ ਜਿਹੜਾ ਇਹਨਾਂ ਨੇ ਜ਼ਿਕਰ ਕੀਤਾ, ਜ਼ਰੂਰ ਲਓ, ਕਿਉਂਕਿ ਅਨਫੋਰਚੂਨੇਟਲੀ ਅਸੀਂ ਪਹਿਲਾਂ ਕੁਝ ਕਰ ਲੈਂਦੇ ਹਾਂ ਤੇ ਬਾਅਦ ਦੇ ਵਿੱਚ ਅਸੀਂ ਕੰਪਲੇਨ ਕਰ ਰਹੇ ਹਾਂ। ਥੋੜਾ ਜਿਹਾ ਅਸੀਂ ਜੇਕਰ ਇਸ ਪਾਸੇ ਉਜਾਗਰ ਹੋ ਜਾਈਏ, ਸੁਚੇਤ ਹੋ ਜਾਈਏ ਕਿ ਅਸੀਂ ਪਹਿਲਾਂ ਹੀ ਐਡਵਾਈਸ ਲੈ ਕੇ ਕਦਮ ਚੁੱਕੀਏ, ਤਾਂ ਬਾਅਦ ਦੇ ਵਿੱਚ ਸਾਨੂੰ ਰਿਪੈਂਟ ਨਹੀਂ ਕਰਨਾ ਪਏਗਾ। ਕਲਸੀ ਸਾਹਿਬ, ਤੁਹਾਡੇ ਨਾਲ ਮੁਫਤ ਐਡਵਾਈਸ ਲੈਣ ਵਾਸਤੇ ਕਿੱਥੇ ਫੋਨ ਕਾਲ ਕੀਤਾ ਜਾ ਸਕਦਾ ਜੀ?
ਮੇਰਾ ਜੀ toll free number throughout Canada ਹੈਗਾ ਹੈ 1-866-790-8984, ਜਾਂ ਮੇਰਾ ਡਾਇਰੈਕਟ ਨੰਬਰ ਹੈਗਾ ਹੈ 416-898-9361। ਜਿਹੜੇ ਭੈਣ ਭਰਾ ਕੰਪਿਊਟਰ ਲਿਟਰੇਟ ਨੇ, ਉਹ ਸਾਡੇ ਵੈਬਸਾਈਟ ਤੇ ਜਾ ਸਕਦੇ ਹੈ, www.bscc.ca। Keep in mind, ਸਾਡੀ ਪਹਿਲੀ ਜਿਹੜੀ ਕੰਸਲਟੇਸ਼ਨ ਹੈ ਐਬਸੋਲੂਟਲੀ ਕੰਪਲੀਮੈਂਟਰੀ ਫ੍ਰੀ ਹੁੰਦੀ ਹੈ, ਤਾਂ ਕਿ ਅਸੈਸਮੈਂਟ ਕਰ ਸਕੀਏ ਕਿ ਤੁਹਾਨੂੰ ਕੀ ਚੀਜ਼ ਚਾਹੀਦੀ ਹੈ ਔਰ ਉਹਦੇ ਬੇਸ ਤੇ ਫਿਰ ਅਸੀਂ ਡਿਲੀਵਰ ਕਰਦੇ ਹਾਂ। So don't feel, I mean, mad about anything. We are just a phone call away, so give us a call and we'll be there to
Thank you very much for your time. ਬਹੁਤ ਬਹੁਤ ਸ਼ੁਕਰੀਆ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਨ ਲਈ। Thank you.
Thank you for having me, sir.
ਸੋ ਅੱਜ ਜਿਹੜੀ ਅਸੀਂ ਗੱਲਬਾਤ ਕੀਤੀ ਹੈ ਜੀ, ਇਸ ਦਾ ਮੁੱਖ ਮਕਸਦ ਇਹ ਹੈਗਾ ਕਿਉਂਕਿ ਆਪਣੀ ਕਮਿਊਨਿਟੀ ਵਿੱਚ ਖਾਸ ਤੌਰ ਤੇ ਇਸ ਸਮੇਂ ਬੜੀਆਂ ਗੱਲਾਂ ਚੱਲ ਰਹੀਆਂ ਨੇ। Don't get enticed. ਜੇ ਅਫੋਰਡ ਕਰ ਸਕਦੇ ਹੋ, ਜੀ ਆਇਆਂ ਨੂੰ, ਜ਼ਰੂਰ ਮਾਰਕੀਟ ਜੰਪ ਕਰੋ, ਬਟ ਅਦਰਵਾਈਜ਼ ਸਿਰਫ ਕਹਿਣ ਸੁਣਨ ਦੇ ਉੱਤੇ ਹੀ ਯਕੀਨ ਕਰਕੇ ਕੋਈ ਐਸਾ ਫੈਸਲਾ ਨਾ ਕਰਨਾ ਜਿਸ ਤੋਂ ਬਾਅਦ ਬਾਅਦ ਦੇ ਵਿੱਚ ਇਹ ਕਹਿਣਾ ਪਏ ਕਿ ਯਾਰ, ਪਹਿਲਾਂ ਹੀ ਅਸੀਂ ਸਹੀ ਡਿਸੀਜਨ ਲੈ ਲੈਂਦੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ। Thank you, brother. Thank you.